ਬਚਨ ਮਹਾਰਾਜ ਕਹਿੰਦੇ ਜੋ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ।
ਬਹੁਤ ਸਾਰੇ ਲੋਕ ਤਾਂ ਡਰ ਦੇ ਮਾਹੌਲ 'ਚ ਤੁਰੇ ਫਿਰਦੇ ਵੀ ਨਿਹੰਗ ਸਿੰਘਾਂ ਦੇ ਨੇੜੇ ਨਾ ਜਾਇਓ ਬਈ, ਪਤਾ ਨਹੀਂ ਕੀ ਹੋ ਜਾਣਾ।
ਇਹ ਆਪਾਂ ਨੂੰ ਅਸਲ 'ਚ ਪ੍ਰੇਮ ਦੀ ਕਮੀ ਹੈ, ਇੱਕ ਵਿਸ਼ਵਾਸ, ਇੱਕ ਪ੍ਰੇਮ। ਜਿਹੜਾ ਜੋ ਸੇਵਾ ਕਰਦਾ ਨਾ ਉਹਨੂੰ ਕਹੋ ਵੀ ਚੜ੍ਹਦੀ ਕਲਾ, ਇਕੱਠੇ ਹੋਵੋ, ਸਿਰ ਜੋੜੋ, ਇੱਕ ਹੋਵੋ, ਮੋਢੇ ਨਾਲ ਮੋਢਾ ਜੋੜਨਾ ਚਾਹੀਦਾ, ਖਹਿਣਾ ਨਹੀਂ ਚਾਹੀਦਾ। ਜਿੱਦਣ ਮੋਢੇ ਨਾਲ ਮੋਢਾ ਜੁੜ ਗਿਆ, ਸਿਰ ਨਾਲ ਸਿਰ ਜੁੜ ਗਿਆ, ਇੱਕ ਆਵਾਜ਼ ਆਉਣ ਲੱਗ ਗਈ, ਰਾਜ ਭਾਗ ਛੱਡੋ, ਸ੍ਰਿਸ਼ਟੀ ਦਾ ਰਾਜ ਉਦੋਂ ਹੀ ਪ੍ਰਗਟ ਹੋਣਾ।
ਤੁਸੀਂ ਵੀ ਆਪਣੇ ਭਚੰਗੀਆਂ ਨੂੰ ਕਦੀ ਇਦਾਂ ਕਹਿੰਦੇ ਹੋ ਵੀ ਚੁੱਪ ਕਰ ਜਾ, ਮਾਊ ਆ ਜਾਊਗਾ, ਬਿੱਲੀ ਆ ਜਾਊਗੀ?
ਉਹ ਦੇਖ ਲਓ, ਉਹ ਖੜਾ ਬਰਸ਼ਾ ਹੱਥ 'ਚ ਆ, ਢਾਲਾ ਪਾਇਆ ਹੋਇਆ ਸ਼੍ਰੀ ਸਾਹਿਬ ਆ, ਇਹਨੂੰ ਹੁਣ ਇਸ਼ਾਰਾ ਕਰਦਾ ਹੁਣ ਤੇ ਘੁਮਾਉਣ ਲੱਗ ਜਾਣਾ। ਇਹ ਤਾਂ ਇਹ ਇਹ ਤਾਂ ਹੁਣ ਇਹ ਕਹਿੰਦਾ ਵੀ ਮੈਂ ਤਾਂ ਬੱਕਰਾ ਝਟਕਾਵਾਂ ਮੈਂ।
ਕਿਉਂ ਇਸ ਸਰੂਪ ਜੇ ਇੰਨਾ ਚੜ੍ਹਦੀ ਕਲਾ ਵਾਲਾ ਸਰੂਪ ਆ, ਗੁਰੂ ਸਾਹਿਬ ਦਾ ਦਿੱਤਾ ਹੋਇਆ ਸਰੂਪ ਆ, ਬਾਣਾ ਹੈ, ਤਾਂ ਨੌਜਵਾਨੀ ਦੂਰ ਕਿਉਂ ਭੱਜ ਰਹੀ ਹੈ?
ਪਰ ਕਹਿੰਦੇ ਰਾਜ ਕਰੇਗਾ ਖਾਲਸਾ ਦਾ ਬਚਨ ਕਹਿਤਾ, ਰਾਜ ਕਰ ਰਹੇ ਆ ਨਾ ਆਪਾਂ। ਹਾਂ, ਤੰਗੀਆਂ ਫੰਗੀਆਂ ਚੱਲ ਰਹੀਆਂ ਨੇ, ਉਹ ਉਹਦਾ ਕਾਰਨ ਕੀ ਆ? ਆਪਣੀ ਏਕਤਾ ਨਾ ਹੋਣੀ। ਨੋ ਮੱਥਾ ਟੇਕਦੀ ਆ ਕਿਸੇ ਹੋਰ ਨੂੰ, ਸੱਸ ਉਹਦੀ ਕਿਤੇ ਹੋਰ ਮੱਥਾ ਟੇਕਦੀ ਆ, ਘਰ ਵਾਲਾ ਕਿਤੇ ਹੋਰ ਟੇਕਦਾ, ਨਨਾਣ ਕਿਤੇ ਹੋਰ ਮੱਥਾ ਟੇਕਦੀ ਆ, ਫਿਰ ਉੱਥੇ ਕਲੇਸ਼ ਹੀ ਪੈਣਾ।
ਤੁਸੀਂ ਫਿਲਮ ਦੇ ਵਿੱਚ ਵੀ ਅਭਿਨੈ ਕੀਤਾ, ਜਿਹੜਾ ਮਸਤਾਨੇ ਫਿਲਮ ਦੇ ਵਿੱਚ ਇਸੇ ਸਰੂਪ ਦੇ ਵਿੱਚ ਤੁਸੀਂ ਆਏ, ਕਿਸ ਤਰ੍ਹਾਂ ਤੁਹਾਡੇ ਨਾਲ ਅਪਰੋਚ ਕੀਤੀ ਗਈ?
ਕਹਿ ਲਓ ਵੀ ਮਹਾਰਾਜ ਜਿਵੇਂ ਖੇਡ ਵਰਤਾਉਂਦੇ, ਉਹਨਾਂ ਦੇ ਅੰਦਰ ਇਹ ਸੀਗਾ ਇੱਛਾ ਵੀ ਅਸੀਂ ਦਲ ਪੰਥ ਦੇ ਨਿਹੰਗ ਸਿੰਘ ਲੈਣੇ ਨੇ ਅਸਲੀ, ਕਿਉਂਕਿ ਨਕਲੀ ਤੇ ਕਿੰਤੂ ਪਰੰਤੂ ਵੀ ਹੁੰਦੀ ਆ। ਜੰਗਲ ਦੇ ਸੀਨ ਜੋ ਪਿਤਾ ਜੀ ਨੇ, ਜਿਹੜੇ ਦੂਜੇ ਬਾਬਾ ਜੀ ਬਜ਼ੁਰਗ, ਉਹ ਮੇਰੇ ਪਿਤਾ ਜੀ ਨੇ, ਤੇ ਜਿਹੜਾ ਇੱਕ ਜੰਗਲ 'ਚ ਜਿਹੜੇ ਸੀਨ ਕੀਤਾ ਵੀ ਜਿਹੜਾ ਆਉਂਦਾ ਵੀ ਉਹ ਕਹਿੰਦਾ ਨਹੀਂ ਜ਼ਕਰੀਆ ਖਾਨ ਨੂੰ ਜਾ ਕੇ ਛੋਟੇ ਛੋਟੇ ਬੱਚੇ ਮਗਰਮੱਛਾਂ ਵਾਂਗੂ ਲੜਦੇ, ਉਹ ਭਚੰਗੀ ਹੈ ਜੀ ਮੇਰਾ ਜਰਨੈਲ ਸਿੰਘ। ਇਹ ਇੱਕ ਜਿਹੜਾ ਇਹ ਬਾਣਾ ਵਾ, ਇਹ ਸਰੂਪ ਆ, ਇਹ ਇੱਕ ਪੋਸ਼ਾਕ ਨਹੀਂ ਹੈ, ਇਹ ਸ਼ਹੀਦਾਂ ਦੀ ਨਿਸ਼ਾਨੀ ਆ। ਇਹਨੂੰ ਆਪਾਂ ਪਾ ਕੇ ਉਹ ਸ਼ਹੀਦ ਸਿੰਘਾਂ ਦਾ ਪਹਿਰਾ ਉਹ ਵਰਤਦਾ। ਮੇਰਾ ਐਕਸੀਡੈਂਟ ਹੋਇਆ ਆ, ਇੱਥੇ ਸਾਰਾ ਟਾਂਕੇ ਲੱਗੇ ਹੋਏ ਆ ਜੀ ਪਚਾਸੀ, ਆ ਸਾਰਾ ਚੀਜ਼ ਖੁੱਲ ਗਈ ਸੀ। ਆ ਇੱਥੋਂ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਲੱਗਿਆ, ਅੱਖ ਉੱਪਰੋਂ ਦਿਖਦੀ ਸੀ, ਤੇ ਮਹਾਰਾਜ ਨੇ ਰੱਖਿਆ।
ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੂਰੇ ਜੋਸ਼ ਦੇ ਨਾਲ ਮਨਾਇਆ ਗਿਆ। ਸਿੰਘ ਆਪੋ ਆਪਣੇ ਘੋੜੇ, ਹਾਥੀ ਤੇ ਆਪਣੇ ਸ਼ਸਤਰ ਵਸਤਰ ਸਜਾ ਕੇ ਪੂਰੀਆਂ ਖਾਲਸੀ ਰੋਹ ਰੀਤਾਂ ਨਾਲ ਚਰਨ ਗੰਗਾ ਸਟੇਡੀਅਮ ਦੇ ਵਿੱਚ ਪਹੁੰਚੇ। ਸੋ ਇੱਥੇ ਸਿੰਘ ਸਾਹਿਬ ਗੁਰਸ਼ੇਰ ਸਿੰਘ ਜੀ ਸਾਡੇ ਨਾਲ ਗੱਲਬਾਤ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਸਮੂਹ ਜਗਤ ਨੂੰ, ਸਮੂਹ ਸੰਸਾਰ 'ਚ ਵਸਦੇ ਸਿੱਖਾਂ ਨੂੰ ਵੀ ਤੇ ਹਰੇਕ ਧਰਮ ਨੂੰ, ਹਰੇਕ ਜਾਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ।
ਜੀ ਤੇ ਤੁਸੀਂ ਬੜਾ ਜੀ ਰੋਬ ਲੱਗ ਰਿਹਾ ਹੈ, ਬੜਾ ਦਮਾਲਾ ਦਸਤਾਰ ਸਜਾਈ ਹੋਈ ਹੈ, ਦਾੜਾ ਮੁਸ਼ਹਿਰਾ ਜੀ, ਬੜਾ ਰੋਬਦਾਰ ਲੱਗ ਰਿਹਾ ਹੈ। ਤੇ ਬਹੁਤ ਸਾਰੇ ਲੋਕ ਤਾਂ ਹੋਲੇ ਮਹੱਲੇ ਤੇ ਆਉਂਦੇ ਆ ਜੀ, ਤਾਂ ਇਹ ਸੋਚ ਕੇ ਆਉਂਦੇ ਵੀ ਹੁਣ ਹੋਲੇ ਮਹੱਲੇ ਚੱਲੇ ਆ, ਇੱਕ ਵਾਰੀ ਫੇਰ ਉਸ ਤਰ੍ਹਾਂ ਲਵਾ ਕੇ ਚੱਲੀਏ, ਸਜ ਧਜ ਕੇ ਚੱਲੀਏ। ਉਹਨਾਂ ਦੇ ਸਜਣ ਧਜਣ ਤੇ ਖਾਲਸੇ ਦੇ ਸਜਣ ਧਜਣ ਦਾ ਫਰਕ ਕੀ ਹੈ ਜੀ?
ਦੇਖੋ, ਕਹਿੰਦੇ ਜਿਵੇਂ ਬਚਨ ਮਹਾਰਾਜ ਕਹਿੰਦੇ ਜਿਵੇਂ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ, ਮਹਾਰਾਜ ਨੇ ਬਚਨ ਇਹ ਕਿੱਥੋਂ ਕਰਤਾ? ਇਹ ਚੀਜ਼ਾਂ ਜਿਵੇਂ ਹੁਣ ਲੋਕਾਂ ਦੀ ਸੋਚ ਨੂੰ ਬਦਲਣ ਲਈ ਤਾਂ ਮਹਾਰਾਜ ਨੇ ਹੋਲਾ ਮੁਹੱਲਾ ਰਚਿਆ। ਲੋਕਾਂ ਦੀ ਜਿਹੜੀ ਸੋਚ ਗਿਰਾਵਟ ਹੋ ਚੁੱਕੀ ਸੀ, ਗੁਲਾਮੀ ਦੇ ਵਿੱਚ ਧੱਸ ਚੁੱਕੇ ਸੀਗੇ, ਉਹ ਚੀਜ਼ ਚੋਂ ਮਹਾਰਾਜ ਨੇ ਉਜਾਗਰ ਕਰਨ ਲਈ ਤਾਂ ਹੋਲਾ ਮਹੱਲਾ। ਜਿਹੜੇ ਲੋਕ ਡਿਪਰੈਸ਼ਨ 'ਚ ਜਾ ਚੁੱਕੇ ਸੀ, ਮੁਗਲਾਂ ਦਾ ਰਾਜ ਸੀ, ਤੁਸੀਂ ਹਿਸਾਬ ਲਾ ਲਓ, ਸਿਰ ਤੇ ਦਸਤਾਰ ਨਹੀਂ ਸੀ ਸਜਾ ਸਕਦੇ, ਪੈਰ 'ਚ ਚੱਪਲ ਨਹੀਂ ਸੀ ਪਾ ਸਕਦੇ, ਕੋਈ ਰਾਗ ਨਹੀਂ ਸੀ ਗਾ ਸਕਦੇ, ਠੀਕ ਆ, ਨਗਾਰਾ ਤਾਂ ਬਹੁਤ ਦੂਰ ਦੀ ਗੱਲ ਆ, ਤੁਹਾਨੂੰ ਕੋਈ ਆਜ਼ਾਦੀ ਨਹੀਂ ਸੀ, ਤੁਹਾਡੇ ਸਰੀਰ ਪਸ਼ੂਆਂ ਵਾਂਗੂ ਵਿਕਦੇ ਸੀਗੇ। ਤੁਸੀਂ ਸੋਚੋ ਤਾਂ ਐਸਾ ਕਿਸੇ ਤੇ ਸਮਾਂ ਹੋਊਗਾ ਡਿਪਰੈਸ਼ਨ 'ਚ ਨਹੀਂ ਹੋਊਗਾ। ਇਹ ਮਹਾਰਾਜ ਨੇ ਜਿਹੜਾ ਹੋਲਾ ਮਹੱਲਾ ਸਜਾਇਆ, ਇਸੇ ਕਰਕੇ ਸਜਾਇਆ, ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਇਹਨੂੰ ਤਾਂ ਹੀ ਕਹਿੰਦੇ ਆ ਖਾਲਸਾਈ ਜਾਹੋ ਜਲਾਲ। ਇਹਦੇ ਨਾਲ ਜਦੋਂ ਆਪਾਂ ਹੋਲਾ ਮਹੱਲਾ ਖੇਡਦੇ, ਹੁਣ ਤੁਸੀਂ ਉਸ ਸਮੇਂ ਨੂੰ ਛੱਡੋ, ਅੱਜ ਦੇ ਸਮੇਂ 'ਚ ਦੇਖ ਲਓ, ਤੁਸੀਂ ਘਰੋਂ ਤੁਰਦੇ ਹੋ ਪਤਾ ਨਹੀਂ ਕੀ ਕੀ ਟੈਨਸ਼ਨਾਂ ਲੈ ਕੇ ਆਉਂਦੇ, ਜਦੋਂ ਇੱਥੇ ਦਰਸ਼ਨ ਕਰਦੇ ਹੋ ਮੈਂ ਕਹਿੰਦਾ ਭੁੱਲ ਜਾਂਦੇ ਹੋ ਪਿੱਛੇ ਸਭ ਕੁਝ, ਲੱਗਦਾ ਵੀ ਸੱਚਖੰਡ 'ਚ ਆ ਗਏ। ਕਿਉਂਕਿ ਗਰਾਊਂਡ ਦੇ ਵਿੱਚ ਸਿਰਫ ਸਿੰਘ ਨਹੀਂ ਹੁੰਦੇ, ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ। ਕਲਗੀਧਰ ਪਾਤਸ਼ਾਹ ਆਪ ਹੁੰਦੇ ਨੇ, ਬਾਬਾ ਦੀਪ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ, ਬਾਬਾ ਵਿਨੋਦ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ, ਚਾਰੇ ਸਾਹਿਬਜ਼ਾਦੇ, ਮਾਤਾ ਜੀ, ਸਾਰੇ ਇੱਥੇ ਇਹਨਾਂ 'ਚ ਹੀ ਖੇਡਦੇ ਫਿਰਦੇ ਨੇ।
ਤੇ ਤੁਸੀਂ ਕਿਹਾ ਵੀ ਡਿਪਰੈਸ਼ਨ 'ਚ ਲੋਕ ਤੁਰੇ ਫਿਰਦੇ ਆ ਜੀ, ਕਦੀ ਖਾਲਸਾ ਵੀ ਡਿਪਰੈਸ਼ਨ 'ਚ ਹੋ ਸਕਦਾ? ਚੜ੍ਹਦੀ ਕਲਾ ਦੀ ਤੁਸੀਂ ਗੱਲ ਕੀਤੀ ਆ, ਤਾਂ ਜਦੋਂ ਇਸ ਰੂਪ 'ਚ ਆ ਜਾਂਦੇ ਆ, ਤੁਸੀਂ ਕਦੇ ਕਿਸੇ ਨੂੰ ਦੇਖਿਆ ਵੀ ਅੱਜ ਤੱਕ ਕੋਈ ਨਿਹੰਗ ਸਿੰਘ ਡਿਪਰੈਸ਼ਨ 'ਚ ਹੋਵੇ? ਤੁਸੀਂ ਤਾਂ ਵਿਚਰਦੇ ਹੋ ਨਿਹੰਗ ਸਿੰਘਾਂ 'ਚ।
ਸੱਤ ਵਜੇ ਸਾਡੇ ਕੋਲ ਇੱਕ ਬੜੀ ਜ਼ਬਰਦਸਤ ਬੂਟੀ ਮਹਾਰਾਜ ਨੇ ਦਿੱਤੀ ਹੋਈ ਆ ਡਿਪਰੈਸ਼ਨ ਦਾ ਇਲਾਜ। ਵੈਸੇ ਤਾਂ ਨਿਹੰਗ ਸਿੰਘ ਜਦੋਂ ਮਹਾਰਾਜ ਦਾ ਨਿਤਨੇਮ ਕਰਦਾ, ਬਾਣੀ ਬਾਣੇ ਨਾਲ ਜੁੜਦਾ, ਆਪਦਾ ਜਦੋਂ ਸਰਬਲੋਹ ਦੇ ਬਾਟੇ ਮਾਂਜਦਾ, ਉਹ ਤਾਂ ਫਿਰ ਮਹਾਰਾਜ ਦੇ ਪ੍ਰਮਾਤਮਾ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦਾ, ਉਹਦਾ ਤਾਂ ਦੁਨੀਆ 'ਚ ਧਿਆਨ ਹੀ ਨਹੀਂ ਹੁੰਦਾ, ਉਹ ਉਹਦੇ ਨਾਲ ਜੁੜ ਜਾਂਦਾ, ਉਹ ਦੁਨੀਆ ਵੱਲ ਪਿੱਠ ਕਰ ਲੈਂਦਾ। ਜਿਵੇਂ ਮਹਾਰਾਜ ਦੇ ਬਚਨ ਨੇ ਵੀ ਜਿਹੜਾ ਗੁਰਸਿੱਖ ਆ ਦੁਨੀਆ ਵੱਲ ਪਿੱਠ ਕਰੂਗਾ ਤਾਂ ਉਹ ਮੇਰਾ ਗੁਰਸਿੱਖ ਆ। ਜੇ ਦੁਨੀਆ ਦਾ ਮੂੰਹ ਦੇਖਣ ਲੱਗ ਜਾਈਏ ਜਾਂ ਆਪਾਂ ਦੁਨੀਆ ਨੂੰ ਦੇਖਣ ਲੱਗ ਜਾਈਏ, ਫਿਰ ਆਪਾਂ ਇਸ ਮਾਰਗ ਤੇ ਨਹੀਂ ਚੱਲ ਸਕਦੇ। ਤੇ ਜੇ ਰਹੀ ਗੱਲ ਡਿਪਰੈਸ਼ਨ ਦੀ, ਹੁਣ ਡਿਪਰੈਸ਼ਨ ਦਾ ਕਾਰਨ ਕੀ ਆ? ਡਿਪਰੈਸ਼ਨ ਦਾ ਕਾਰਨ ਕੀ ਆ? ਆਪਾਂ ਸੋਚਦੇ ਵੀ ਮੈਂ ਕਰਨਾ, ਮੇਰਾ ਕੰਮ ਖੜ ਗਿਆ, ਮੇਰਾ ਆਹ ਹੋ ਗਿਆ, ਮੇਰਾ ਉਹ ਹੋ ਗਿਆ। ਉਹ ਜਦੋਂ ਆਪਾਂ ਛੱਡ ਹੀ ਮਹਾਰਾਜ ਤੇ ਦਿੱਤਾ ਵੀ ਤੇਰੇ ਆ, ਰੱਖ ਲਾ, ਭੁੱਖੇ ਮਾਰ ਦੇ, ਰਜਾ ਦੇ, ਰਾਜ ਭਾਗ ਦੇ ਦੇ, ਕੁੱਲੀਆਂ 'ਚ ਬਿਠਾ ਦੇ, ਚੌਂਕੜਾ ਲਵਾ ਦੇ, ਜਿੱਥੇ ਮਰਜ਼ੀ ਲੈ ਜਾ, ਤੇਰੇ ਆ, ਫਿਰ ਕਾਹਦਾ ਡਿਪਰੈਸ਼ਨ ਰਹਿਣਾ ਦੱਸੋ? ਜਦੋਂ ਆਪਾਂ ਡੋਰਾਂ ਹੀ ਉਹਨੂੰ ਦੇਤੀਆਂ, ਹੁਣ ਪੰਜਾਂ ਪਿਆਰਿਆਂ ਨੇ ਜੋ ਸੀਸ ਮਹਾਰਾਜ ਨੂੰ ਦੇਤੇ, ਸੀਸ ਧੜ ਤੋਂ ਜੁਦਾ ਹੋ ਗਏ, ਹੁਣ ਉਹ ਡਿਪਰੈਸ਼ਨ ਕਾਹਦਾ? ਸਿਰ ਮੱਤ ਮਹਾਰਾਜ ਨੂੰ ਇਹ ਇਹੀ ਤਾਂ ਹੈ। ਸਿਰ ਦੇਣ ਦਾ ਮਤਲਬ ਕੀ ਆ? ਆਪਣੀ ਮੱਤ ਤਿਆਗਣੀ। ਮਨ ਮੱਤ ਕੀ ਆ? ਆਪਣੇ ਘੋੜੇ ਭਜਾਉਣੇ ਜਿਹੜੇ ਉਹ ਛੱਡ ਦੇਣੇ ਆ, ਮਹਾਰਾਜ ਤੇ ਡੋਰਾਂ। ਹੁਕਮ ਆਪਾਂ ਹਰੇਕ ਕਿਤੇ ਇਹੀ ਆਉਂਦਾ ਵੀ ਹੁਕਮ 'ਚ ਰਹਿਣਾ ਮਹਾਰਾਜ ਦੇ, ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਇਹ ਖੇਡ ਕੀ ਆ? ਇਹੀ ਆ। ਡਿਪਰੈਸ਼ਨ ਤਾਂ ਤਾਂ ਹੋਵੇ ਨਾ ਜੇ ਅਸੀਂ ਆਪਾਂ ਕੁਛ ਕਰਨਾ ਹੋਵੇ। ਆ ਤੁਹਾਨੂੰ ਤੁਸੀਂ ਕਹਿੰਦੇ ਦਾੜੇ ਮੁਸ਼ਾਇਰੇ ਦਮਾਲੇ ਚੱਕਰ ਚੰਦ ਤੋੜੇ ਲੱਗੇ, ਇਹ ਕਿਹਦੇ ਨੇ? ਸਾਡੇ ਥੋੜ੍ਹੀ ਆ ਇਹ, ਇਹ ਕਲਗੀਧਰ ਪਾਤਸ਼ਾਹ ਦੇ ਆ। ਆ ਦਾੜੇ ਕਿਹਨੇ ਬਖਸ਼ੇ ਨੇ ਸਾਨੂੰ? ਆ ਮੁਸ਼ਾਇਰੇ ਚੜਾਉਣੇ ਕਿਹਨੇ ਬਖਸ਼ੇ ਨੇ? ਉਹਨੇ ਬਖਸ਼ਿਆ ਕਲਗੀਧਰ ਪਾਤਸ਼ਾਹ ਨੇ।
ਇੱਕ ਨਿਹੰਗ ਸਿੰਘ ਨੂੰ ਦੇਖ ਕੇ ਕਿਸੇ ਨੂੰ ਭੈਭੀਤ ਹੋਣਾ ਚਾਹੀਦਾ ਜਾਂ ਕਿਸੇ ਨੂੰ ਪਿਆਰ ਨਾਲ, ਮਤਲਬ ਪਿਆਰ ਆਉਣਾ ਚਾਹੀਦਾ? ਕਿਉਂਕਿ ਬਹੁਤ ਸਾਰੇ ਲੋਕ ਤਾਂ ਡਰ ਦੇ ਮਾਹੌਲ 'ਚ ਤੁਰੇ ਫਿਰਦੇ ਵੀ ਨਿਹੰਗ ਸਿੰਘਾਂ ਦੇ ਨੇੜੇ ਨਾ ਜਾਇਓ ਬਈ, ਪਤਾ ਨਹੀਂ ਕੀ ਹੋ ਜਾਣਾ।
ਇਹਦਾ ਕਾਰਨ ਪਤਾ ਕੀ ਹੈ? ਜਿਹੋ ਜਿਹੀ ਆਪਣੀ ਬਿਰਤੀ ਹੁੰਦੀ ਆ ਉਹੋ ਜਿਹਾ ਹੁੰਦਾ। ਹਰੇਕ ਦੀ ਆਪਣੀ ਆਪਣੀ, ਜਿਵੇਂ ਕਹਿ ਲਓ ਨਾ ਵੀ ਤੁਹਾਡੀ ਮੈਂਟੈਲਿਟੀ ਹੋਰ ਆ, ਇਹਦੀ ਹੋਰ ਆ, ਮੇਰੀ ਹੋਰ ਆ। ਕਈ ਹੁੰਦੇ ਨਰਮ ਦਿਲ, ਕਈ ਹੁੰਦੇ ਥੋੜੇ ਹਾਰਡ, ਠੀਕ ਹੈ। ਜਿਹੜੇ ਨਰਮ ਦਿਲ ਹੁੰਦੇ ਨੇ ਉਹ ਉਹ ਅਗਲੇ ਦੇਖ ਕੇ ਯਾਰ ਸ਼ਸਤਰਾਂ ਨੂੰ ਦੇਖ ਕੇ, ਇਹੀ ਤਾਂ ਚੀਜ਼ ਪਹਿਲਾਂ ਸੀ, ਆਏ ਸ਼ਸਤਰ ਦੇਖ ਲਿਆ, ਉਹ ਉਹ ਕਿ ਮੈਂ ਕਹਿੰਦਾ ਬੇਟਾ ਅੰਦਰ ਚੱਲ ਜਾ, ਆਹ ਹੋ ਜਾਊਗਾ, ਮਾਊ ਆ ਜਾਊਗਾ। ਬੋਲੇ ਹੁਣ ਜਦੋਂ ਨਿਹੰਗ ਸਿੰਘਾਂ ਦੇ ਬੋਲੇ ਬੋਲਣੇ ਆ, ਹੁਣ ਜਦੋਂ ਬਾਥਰੂਮ ਕਰਨ ਜਾਣਾ, ਪਿਸ਼ਾਬ ਕਰਨ ਜਾਣਾ, ਆਪਾਂ ਗੜ੍ਹ ਤੋੜਨ ਚੱਲੇ ਆ, ਚੀਤਾ ਭਜਾਉਣ ਚੱਲੇ ਆ, ਕਿੱਡਾ ਬੋਲੇ ਦਾ ਫਰਕ ਪੈਂਦਾ। ਹੁਣ ਜਿਹੜਾ ਆਪਾਂ ਕਹੂਗਾ ਬੱਚਾ ਹੁਣ ਭਚੰਗੀ ਛੋਟਾ, ਉਹ ਕਹੂਗਾ ਵੀ ਮੈਂ ਜੀ ਚੀਤਾ ਭਜਾਉਣ ਚੱਲਿਆ, ਕਿੱਡਾ ਫਰਕ ਪੈਂਦਾ। ਬੋਲੇ ਨਾਲ ਚੜ੍ਹਦੀ ਕਲਾ ਹੋ ਗਈ ਨਾ। ਹੁਣ ਜਦੋਂ ਆਪਾਂ ਬੋਲੇ ਹੀ ਹੋ ਜਾ, ਹੁਣ ਇੱਕ ਇੱਕ ਅੱਖਰ ਇਹ ਆ ਵੀ ਜਿਵੇਂ ਆਪਾਂ ਅੱਜ ਕਹਿੰਦੇ ਮੁੰਡਾ ਮੁੰਡਾ ਕਹਿਣ ਲੱਗ ਗਏ ਆਪਾਂ, ਮੁੰਡਾ ਆਪਣਾ ਅੱਖਰ ਨਹੀਂ ਹੈ ਇਹ, ਮੁੰਡਾ ਤਾਂ ਉਹਦਾ ਨਾਮ ਆ ਇਹ ਜਿਹਨੇ ਜਿਹਨੇ ਮੁੰਡਣ ਕੀਤਾ ਹੋਵੇ। ਆਪਾਂ ਮੁੰਡਾ ਮੁੰਡਾ ਕਹਿਣ ਲੱਗੇ ਤਾਂ ਅਸੀਂ ਮੁੰਡਣ ਹੋਣ ਲੱਗ ਗਏ। ਮਹਾਰਾਜ ਨੇ ਆਪਾਂ ਨੂੰ ਸ਼ਬਦ ਬਖਸ਼ਿਆ ਭੁਝੰਗੀ ਦਾ। ਭੁਝੰਗੀ ਦੇ ਦੋ ਅੱਖਰੀ ਅਰਥ ਨੇ। ਇੱਕ ਭੁਝੰਗੀ ਦਾ ਅਰਥ ਆ ਵੀ ਜਿਹੜਾ ਸੱਪ ਦਾ ਬੱਚਾ ਹੁੰਦਾ, ਉਹ ਜਦੋਂ ਡੰਗ ਲੈਂਦਾ ਉਹਦਾ ਤੋੜ ਨਹੀਂ ਹੈ। ਦੂਜਾ ਹੈਗਾ ਭੂ ਜੰਗ, ਭੂ ਮੈਨੇ ਧਰਤੀ, ਜੰਗ ਮੈਨੇ ਯੁੱਧ, ਜਿਹੜਾ ਧਰਤੀ ਦੇ ਉੱਤੇ ਯੁੱਧ ਕਰੇ। ਯੁੱਧ ਕਿਹਨਾਂ ਕਰਨਾ? ਆਪਣੇ ਆਪ ਨਾਲ। ਪਹਿਲਾਂ ਮਨ ਜੀਤੇ ਫਿਰ ਜੱਗ ਜੀਤ ਆ। ਆਪਾਂ ਆਪਣੇ ਆਪਣੇ ਆਪ ਨਾਲ ਲੜਨਾ ਪਹਿਲਾਂ, ਫਿਰ ਮਾਰਾਂ ਮਾਰਨੀਆਂ। ਆਪਾਂ ਅੱਜ ਰਾਜ ਭਾਗ ਦੀ ਜਾਂ ਕੋਈ ਵੀ ਗੱਲ ਕਰਦੇ ਆ, ਪਹਿਲਾਂ ਆਪਾਂ ਆਪਣੇ ਅੰਦਰ ਨੂੰ ਸੋਧ ਕਰੀਏ। ਆਪਣੇ ਅੰਦਰ ਅੱਜ ਤੁਸੀਂ ਨੈੱਟ ਖੋਲ੍ਹ ਲਓ, ਤੁਹਾਨੂੰ ਸਿੱਖ ਸੌ ਦੇ ਵਿੱਚੋਂ ਨੜਿਨਵੇਂ ਜਾਂ ਨੱਬੇ ਪਰਸੈਂਟ ਸਿੱਖ ਐਸੇ ਹੋਣਗੇ ਜਿਹੜੇ ਕਿਸੇ ਤੇ ਕਿੰਤੂ ਹੀ ਕਰੀ ਜਾਂਦੇ ਆ। ਉਹ ਕੋਈ ਉਹਨੂੰ ਭੰਡ ਰਿਹਾ, ਕੋਈ ਉਹਨੂੰ ਭੰਡ ਰਿਹਾ। ਦਸ ਪਰਸੈਂਟ ਹੋਣਗੇ ਜਿਹੜੇ ਹਾਂ ਵੀ ਚੱਲ ਕੋਈ ਆ। ਇਹ ਆਪਣੇ ਅੰਦਰ ਗਿਰਾਵਟ ਆ। ਹੁਣ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਜਾਂਦੇ ਆ, ਫਿਰ ਲੜ ਪੈਂਦੇ ਆ ਇੱਕ ਦੂਜੇ ਨੂੰ ਭੰਡ ਕੇ। ਇਹ ਕਹੋ ਵੀ ਜਿਹੜਾ ਜੋ ਸੇਵਾ ਕਰਦਾ ਚੜ੍ਹਦੀ ਕਲਾ, ਜਿਹਨੂੰ ਮਰਨ ਜਿੰਨਾ ਬਲ ਬਖਸ਼ਿਆ। ਹੁਣ ਬਾਬਾ ਬਚਿੱਤਰ ਸਿੰਘ ਜੀ ਨੇ ਨਾਗਣੀ ਮਾਰੀ ਆ ਹਾਥੀ ਦੇ, ਮਾਰ ਦੇ ਹੁਕਮ 'ਚ ਮਾਰੀ ਆ ਨਾ, ਉਹਨੇ ਮਾਰਤੀ। ਭਾਈ ਤਾਰੂ ਸਿੰਘ ਦੇ ਖੋਪੜ ਲਹਾ ਕੇ ਇੱਕੀ ਦਿਨ ਬੈਠੇ ਰਹੇ, ਉਹਦੇ ਹੁਕਮ 'ਚ ਬੈਠੇ ਰਹੇ ਨਾ। ਉਹਨਾਂ ਵਰਗਾ ਕੋਈ ਹੋਰ ਨਹੀਂ ਹੋ ਸਕਦਾ। ਬਾਬਾ ਦੀਪ ਸਿੰਘ ਨੇ ਸੀਸ ਤਲੀ ਤੇ ਰੱਖ ਕੇ ਜੰਗ ਕੀਤਾ। ਆਪਾਂ ਕੀ ਕਰਦੇ ਆ? ਆਪਾਂ ਕਹਿੰਦੇ ਉਹ ਉਹਨਾਂ ਨੇ ਕੀਤਾ ਤੂੰ ਵੀ ਕਰ, ਜੇ ਉਹਨੇ ਐ ਕੀਤਾ ਤੂੰ ਵੀ ਕਰ। ਇਹ ਨਹੀਂ ਹੁੰਦਾ। ਹਰੇਕ ਦੀ ਵੱਖੋ ਵੱਖਰੀ ਡਿਊਟੀ ਆ। ਕਿਸੇ ਨੇ ਕੀ ਕਰਨਾ, ਕੋਈ ਆਪ ਲੜ ਰਿਹਾ ਵਾ ਹਕੂਮਤਾਂ ਦੇ ਨਾਲ, ਜਾਂ ਕੋਈ ਉਹ ਚੈਲੰਜ ਕਰ ਰਿਹਾ, ਕੋਈ ਪਰਿਵਾਰ ਪਾਲ ਰਿਹਾ, ਉਹਦੇ ਪਰਿਵਾਰ ਦੇ ਵਿੱਚ ਵੰਸ਼ ਐਸਾ ਆ ਜਾਣਾ ਜਿਹਨੇ ਆ ਕੇ ਸੰਤਾਂ ਵਾਂਗੂ ਸਾਰਾ ਤਖਤਾ ਹੀ ਪਲਟ ਦੇਣਾ। ਇਹ ਆਪਾਂ ਨੂੰ ਅਸਲ 'ਚ ਪ੍ਰੇਮ ਦੀ ਕਮੀ ਆ, ਇੱਕ ਵਿਸ਼ਵਾਸ, ਇੱਕ ਪ੍ਰੇਮ। ਜਿਹੜਾ ਜੋ ਸੇਵਾ ਕਰਦਾ ਨਾ ਉਹਨੂੰ ਕਹੋ ਵੀ ਚੜ੍ਹਦੀ ਕਲਾ, ਇਕੱਠੇ ਹੋਵੋ, ਸਿਰ ਜੋੜੋ, ਇੱਕ ਹੋਵੋ, ਮੋਢੇ ਨਾਲ ਮੋਢਾ ਜੋੜਨਾ ਚਾਹੀਦਾ, ਖਹਿਣਾ ਨਹੀਂ ਚਾਹੀਦਾ। ਜਿੱਦਣ ਮੋਢੇ ਨਾਲ ਮੋਢਾ ਜੁੜ ਗਿਆ, ਸਿਰ ਨਾਲ ਸਿਰ ਜੁੜ ਗਿਆ, ਇੱਕ ਆਵਾਜ਼ ਆਉਣ ਲੱਗ ਗਈ, ਰਾਜ ਭਾਗ ਛੱਡੋ, ਸ੍ਰਿਸ਼ਟੀ ਦਾ ਰਾਜ ਉਦੋਂ ਹੀ ਪ੍ਰਗਟ ਹੋਣਾ। ਹੁਣ ਜਿਹੜੇ ਆਪਣੇ ਅੰਦਰ ਇਹ ਜਿਹੜੇ ਹੁਣ ਜਿਵੇਂ ਜਿਵੇਂ ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ ਜਿਹੜੀ ਭਗਤੀ ਹੋ ਰਹੀ ਹੈ, ਚਰਚਾਂ ਦੇ ਵਿੱਚ ਭਗਤੀ ਹੋ ਰਹੀ ਆ, ਉਹ ਭਗਤੀ ਦਾ ਇਹ ਅਸਰ ਪੈਣਾ ਵੀ ਦੁਨੀਆ ਦੇ ਵਿੱਚੋਂ ਮੈਲ ਚੀਜ਼ ਨਿਕਲਣੀ ਆ।
ਆਪਣੇ ਅੰਦਰ ਜਿਹੜੇ ਗੰਦੀਆਂ ਵਾਈਬ੍ਰੇਸ਼ਨ ਨੇ ਨਿਕਲਣਗੀਆਂ, ਉਹ ਖਤਮ ਹੋਈ ਜਾਣੀ, ਆਪਣੇ ਅੰਦਰ ਪ੍ਰੇਮ ਭਰੀ ਜਾਣਾ। ਜਦੋਂ ਪ੍ਰੇਮ ਭਰੀ ਗਿਆ, ਆਪੇ ਰਾਜ ਪ੍ਰਗਟ ਹੋ ਜਾਣਾ।
ਤੁਸੀਂ ਵੀ ਆਪਣੇ ਭੁਝੰਗੀਆਂ ਨੂੰ ਕਦੀ ਇਦਾਂ ਕਹਿੰਦੇ ਹੋ ਵੀ ਚੁੱਪ ਕਰ ਜਾ, ਮਾਊ ਆ ਜਾਊਗਾ, ਬਿੱਲੀ ਆ ਜਾਊਗੀ?
ਮਹਾਰਾਜ ਦੀ ਕਿਰਪਾ ਨਾਲ ਐਸਾ ਤਾਂ ਅੱਜ ਤੱਕ ਲੋੜ ਪਈ ਨੀ ਗੀ। ਉਹ ਤਾਂ ਤੁਸੀਂ ਹੁਣ ਇੱਥੇ ਫਿਰਦੇ ਆ, ਉਹ ਦੇਖ ਲਓ, ਉਹ ਖੜਾ ਬਰਸ਼ਾ ਹੱਥ 'ਚ ਆ, ਢਾਲਾ ਪਾਇਆ ਹੋਇਆ, ਸ਼੍ਰੀ ਸਾਹਿਬ ਆ। ਇਹਨੂੰ ਹੁਣ ਇਸ਼ਾਰਾ ਕਰਦਾ ਹੁਣ ਤੇ ਘੁਮਾਉਣ ਲੱਗ ਜਾਣਾ। ਇਹ ਤਾਂ ਇਹ ਇਹ ਤਾਂ ਹੁਣ ਇਹ ਕਹਿੰਦਾ ਵੀ ਮੈਂ ਤਾਂ ਬੱਕਰਾ ਝਟਕਾਵਾਂ ਮੈਂ ਮਾਊ। ਹੁਣ ਜਿਹੋ ਜਿਹਾ ਆਪਾਂ ਗੱਲ ਕਰਾਂਗੇ ਉਹੋ ਜਿਹਾ ਹੋ ਜਾਣਾ, ਜੇ ਆਪਾਂ ਇਹਨੂੰ ਕਹਿਣ ਲੱਗ ਜਾਈਏ ਸ਼ੁਰੂ ਤੋਂ। ਇੱਕ ਇਹਦੀ ਇਹ ਵੀ ਹੈ, ਮਹਾਰਾਜ ਦੀ ਕਿਰਪਾ ਵਾ ਸ਼ਹੀਦ ਸਿੰਘਾਂ ਦੀ। ਇਹ ਅਸੀਂ ਆਪਾਂ ਆਪਣੀ ਵਡਿਆਈ ਨਹੀਂ ਕਰਦੇ, ਮਹਾਰਾਜ ਦੀ ਕਰਦੇ ਹਾਂ। ਇਹ ਬਚਪਨ 'ਚ ਜਦੋਂ ਦਾ ਇਹਦਾ ਜਨਮ ਹੋਇਆ, ਇਹ ਤਿੰਨ ਮਹੀਨੇ ਦਾ ਸੀ, ਉਹ ਵਾਹਿਗੁਰੂ ਦਾ ਸਿਮਰਨ ਕਰਨ ਲੱਗ ਗਿਆ। ਉਦੋਂ ਬਾਅਦ ਜਦੋਂ ਸਕੂਲ ਜਾਣ ਲੱਗਿਆ ਤਾਂ ਇੱਕ ਵਾਰੀ ਜ਼ਿੰਦਗੀ 'ਚ ਪਟਕਾ ਬੰਨਿਆ, ਉਦੋਂ ਬਾਅਦ ਇਹਨੇ ਪਟਕਾ ਨਹੀਂ ਬੰਨਣਾ, ਤਾਂ ਉਦੋਂ ਵੀ ਰੋ ਰੋ ਕੇ ਦੋ ਮਿੰਟ ਬਾਅਦ ਵਧਾਤਾ। ਫੇਰ ਕਹਿੰਦਾ ਚਾਹੇ ਦਮਾਲਾ ਮੇਰੇ ਛੋਟਾ ਸਿਆ ਚਾਹੇ ਵੱਡਾ। ਛੋਟੇ ਬੱਚੇ ਨੂੰ ਨਰਸਰੀ 'ਚ ਜਾਣ ਨੂੰ ਕਿੰਨੀ ਕੁ ਸੋਝੀ ਹੁੰਦੀ ਹੈ। ਇਹ ਕਹਿੰਦਾ ਨਹੀਂ, ਮੈਂ ਦਮਾਲਾ ਸਿਆ ਕੇ ਜਾਊਂ, ਚਾਹੇ ਵੱਡਾ ਚਾਹੇ ਛੋਟਾ ਸਿਆ ਦੋ।
ਜਿਹੜੇ ਹੁਣ ਮੁੰਡਿਆਂ ਨੇ ਸਿਰ ਕੇਸ ਕਤਲ ਕਰਵਾਏ ਆ, ਉਹ ਉਹ ਫਿਰ ਕਿਸ ਚੀਜ਼ ਦਾ ਪ੍ਰਭਾਵ ਆ? ਤੁਹਾਡੇ ਘਰਾਂ ਦੇ ਵਿੱਚ ਤਾਂ ਇਹ ਚੀਜ਼ਾਂ ਹੋ ਨਹੀਂ ਰਹੀਆਂ। ਤੁਸੀਂ ਬਾਣੇ ਪਾਏ ਹੋਏ, ਤੁਹਾਡੇ ਬੱਚੇ ਵੀ ਭੁਝੰਗੀ ਅੱਗੇ ਤਿਆਰ ਬਰ ਤਿਆਰ ਹੈ, ਦਸਤਾਰਾਂ ਬੰਨੀਆਂ ਹੋਈਆਂ, ਫਿਰ ਕਮੀ ਕਿੱਥੇ ਆ?
ਕਮੀ ਕਾਰਨ ਪਤਾ ਕੀ ਹੈ ਜੀ, ਜਦੋਂ ਆਪਾਂ ਨਿੰਦਿਆ ਕਰਨੀ ਹੈ ਨਾ ਕਿਸੇ ਦੀ ਵੀ, ਕਿਸੇ ਕਹਿੰਦੇ ਵੈਸੇ ਤਾਂ ਮਹਾਂਪੁਰਖਾਂ ਦੀ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ, ਕਿਸੇ ਆਮ ਬੰਦੇ ਦੀ ਵੀ ਨਿੰਦਿਆ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਾਂ ਜੇ ਚੰਗੇ ਕਰਮ ਕਰਦੇ ਹਾਂ ਉਹਦਾ ਫਲ ਚੰਗਾ ਮਿਲਦਾ ਨਾ, ਤੇ ਮਾੜਾ ਕਿਸੇ ਨੂੰ ਕਵਾਂਗੇ ਮਾੜਾ ਮਿਲਣਾ ਹੀ ਆ ਫਲ। ਇਹ ਉਹ ਚੀਜ਼ਾਂ ਜਿਹਨਾਂ ਨੇ ਹੁਣ ਸੰਤਾਂ ਮਹਾਂਪੁਰਖਾਂ ਦੀਆਂ ਸੇਵਾ ਕੀਤੀਆਂ ਹੋਈਆਂ। ਹੁਣ ਮੇਰੇ ਦਾਦਾ ਜੀ ਜਿਹੜੇ ਸੀਗੇ, ਉਹਨਾਂ ਦੇ ਸੱਤ ਧੀਆਂ ਸੀਗੀਆਂ, ਉਹਨਾਂ ਦੇ ਕੋਈ ਭੁਝੰਗੀ ਨਹੀਂ ਸੀ। ਉਹ ਨਾਨਕਸਰ ਸੇਵਾ ਕਰਦੇ ਸੀਗੇ ਤੇ ਉਹਨਾਂ ਨੇ ਫਿਰ ਉੱਥੋਂ ਮਹਾਰਾਜ ਨੂੰ ਉੱਥੇ ਸੇਵਾ ਹਾਜ਼ਰ ਕੀਤੀ ਵੀ ਆ ਸਾਡੀ ਜ਼ਮੀਨ ਆ ਮਹਾਰਾਜ, ਤੁਹਾਨੂੰ ਹਾਜ਼ਰ ਕਰਦੇ ਆ ਵੀ ਕਿਰਪਾ ਕਰੋ। ਤੇ ਉਹਨਾਂ ਨੂੰ ਬਚਨ ਹੋਏ ਸੀ, ਕਹਿੰਦੇ ਦੋ ਭੁਝੰਗੀ ਆਉਣਗੇ, ਕਹਿੰਦੇ ਇੱਥੇ ਗੱਤਕਾ ਖੇਡਦੇ ਫਿਰਦੇ ਆ ਸ਼ਹੀਦ ਸਿੰਘ, ਭੇਜਾਂਗੇ। ਠੀਕ ਆ, ਕਹਿੰਦੇ ਦੋ ਆਉਣਗੇ, ਕਹਿੰਦੇ ਇੱਕ ਸੇਵਾ ਕਰੂ ਦਲ ਪੰਥ ਦੀ, ਇੱਕ ਬਾਹਰ ਜਹਾਜ਼ਾਂ 'ਚ ਘੁੰਮੂਗਾ। ਤਾਇਆ ਮੇਰਾ ਅਮਰੀਕਾ ਚੱਕਰਵਰਤੀ ਪਹਿਲਾਂ ਉਧਰ, ਇੱਧਰ ਪਿਤਾ ਜੀ ਇੱਧਰ ਸੇਵਾ ਕਰ ਰਹੇ ਆ। ਤੇ ਗਾਂਹ ਜਾਣੀ ਕਿ ਕਹਿਣ ਦਾ ਭਾਵ ਇਹ ਵੀ ਜਦੋਂ ਆਪਾਂ ਸੇਵਾ ਕਰਦੇ ਆ ਨਾ, ਉਹ ਸਫਲ ਉਹ ਨਹੀਂ ਹੋਣੀ ਆ। ਜਦੋਂ ਆਪਾਂ ਗੁਰੂ ਘਰ ਦੀ ਸੱਚੇ ਮਨੋਂ ਸੇਵਾ ਕਰਾਂਗੇ, ਉਹਨੇ ਆ ਕੇ ਗਾਂਹ ਆਉਣ ਵਾਲੇ ਸਮੇਂ 'ਚ ਰੰਗਤ ਦੇਣੀ ਆ। ਹੁਣ ਮੇਰੀ ਸਿੰਘਣੀ ਆ, ਉਹਨਾਂ ਦੇ ਪਰਿਵਾਰ ਦੇ ਵਿੱਚ ਸਾਰੇ ਮਤਲਬ ਕਲੀਨ ਸ਼ੇਪ ਸੀਗੇ। ਉਹ ਪਹਿਲੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ। ਉਹ ਕਿੱਥੋਂ ਛਕਿਆ? ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ, ਉਹ ਉਹਨਾਂ ਨੂੰ ਸ਼ਾਮ ਨੂੰ ਬਿਠਾਉਂਦੇ ਸੀਗੇ ਵੀ ਮੂਲ ਮੰਤਰ ਸਿਖਾਓ, ਸੁਣਾਓ ਮੈਨੂੰ, ਬਾਣੀ ਆਹ ਸੁਣਾਓ, ਫਿਰ ਮੈਂ ਤੁਹਾਨੂੰ ਖਾਣ ਨੂੰ ਟੋਫੀ ਦਊਂਗਾ। ਉਸ ਸਮੇਂ ਮੱਠੀਆਂ ਚੱਲਦੀਆਂ, ਮੱਠੀ ਦਊਂਗਾ ਖਾਣ ਨੂੰ। ਉਹ ਬਾਣੀ ਉਹ ਪੜ੍ਹਾਉਂਦੇ ਸੀਗੇ, ਉਹ ਪੜ੍ਹਦੇ ਪੜ੍ਹਦਿਆਂ ਫਿਰ ਉਹ ਸਿੱਖੀ ਸਰੂਪ ਚ ਆ ਗਏ। ਉਹਨਾਂ ਨੇ ਅੰਮ੍ਰਿਤ ਛਕਿਆ, ਫਿਰ ਉਹਨੇ ਭੈਣ ਨੇ ਛਕ ਲਿਆ, ਫਿਰ ਉਹਨੇ ਮਾਤਾ ਪਿਤਾ ਨੇ ਛਕ ਲਿਆ। ਇਹ
ਇਹ ਸਰੂਪ ਹੁਣ ਨੌਜਵਾਨੀ ਕਿਉਂ ਨਹੀਂ ਧਾਰਨ ਕਰਦੀ? ਕਿਉਂ ਇਸ ਸਰੂਪ ਜੇ ਇੰਨਾ ਚੜ੍ਹਦੀ ਕਲਾ ਵਾਲਾ ਸਰੂਪ ਆ, ਗੁਰੂ ਸਾਹਿਬ ਦਾ ਦਿੱਤਾ ਹੋਇਆ ਸਰੂਪ ਆ, ਬਾਣਾ ਹੈ, ਤਾਂ ਨੌਜਵਾਨੀ ਦੂਰ ਕਿਉਂ ਭੱਜ ਰਹੀ ਹੈ?
ਇਹਦਾ ਇਹਦਾ ਕਾਰਨ ਪਤਾ ਕੀ ਆ? ਹੁਣ ਦੇਖੋ, ਜਿਵੇਂ ਹੁਣ ਆਪਾਂ ਸਕੂਲੇ ਭਰਤੀ ਹੁੰਦੇ ਆ, nursery, L K G, U K G, ਵੱਖਰੀਆਂ ਵੱਖਰੀਆਂ ਕਲਾਸਾਂ ਨੇ ਨਾ। ਜਿਵੇਂ ਜਿਵੇਂ ਜਿਹਨੂੰ ਸੋਝੀ ਆਈ ਜਾਂਦੀ ਆ ਜਾਂ ਪੁਰਾਣੇ ਕਰਮਾਂ ਦਾ ਲੇਖਾ ਜੋਖਾ ਜਿਹੜਾ ਸੋਝੀ, ਹੁਣ ਜਿਵੇਂ ਇੱਥੇ ਆ ਗਈ ਮਾਂ ਪਿਓ ਦੇ ਕਰਮ। ਹੁਣ ਜੋ ਮੇਰੇ ਮੇਰੇ ਦਾਦਾ ਜੀ ਨੇ ਕਰਮ ਕੀਤੇ, ਉਹ ਮੇਰੇ ਪਿਤਾ ਜੀ ਵਰਤੇ, ਜਿਹੜਾ ਇਹ ਪਿਤਾ ਜੀ ਨੇ ਕੀਤੇ ਉਹ ਅਸੀਂ ਛਕ ਰਹੇ ਹਾਂ। ਜੋ ਅਸੀਂ ਹੁਣ ਕਰ ਰਹੇ ਹਾਂ, ਇਹ ਇਹ ਵੀ ਹੁਣ ਅਗਾਂਹ ਮਹਾਂਪੁਰਖਾਂ ਦੀ ਉਹਨਾਂ ਕੀਤੀ ਹੋਈ ਸੇਵਾ ਦਾ ਹੀ ਸਫਲ ਆ ਨਾ। ਸਾਡੀ ਤਾਂ ਹਲੇ ਕਮਾਈ ਕੁਛ ਨਹੀਂ ਹੋ ਰਹੀ।
ਇਹ ਚੀਜ਼ ਆ ਇਸ ਹਲੇ ਉਹ ਕਹਿੰਦੇ ਵੀ ਜਦੋਂ ਮਹਾਰਾਜ ਨੇ ਜਦੋਂ ਹੁਣ ਆਪਾਂ ਨੂੰ ਰਾਜ, ਮਹਾਰਾਜ ਕਹਿੰਦੇ ਰਾਜ ਕਰੇਗਾ ਖਾਲਸਾ ਦਾ ਬਚਨ ਕਹਿਤਾ, ਰਾਜ ਕਰ ਰਹੇ ਆ ਨਾ ਆਪਾਂ। ਹਾਂ, ਤੰਗੀਆਂ ਫੰਗੀਆਂ ਚੱਲ ਰਹੀਆਂ ਨੇ, ਉਹ ਉਹਦਾ ਕਾਰਨ ਕੀ ਆ? ਆਪਣੀ ਏਕਤਾ ਨਾ ਹੋਣੀ, ਆਪਣੇ ਅੰਦਰ ਆ ਜਿਹੜੀ ਤੁਹਾਨੂੰ ਗੱਲ ਦੱਸੀ ਆ ਵੀ ਆਪਾਂ ਇੱਕ ਦੂਜੇ ਨੂੰ ਨਹੀਂ ਜਰਦੇ। ਇਹ ਖੇਡ ਆ, ਜਦੋਂ ਇਹ ਚੀਜ਼ ਆ ਗਈ ਉਦੋਂ ਸਤਯੁਗ ਸ਼ੁਰੂ ਹੋ ਜਾਣਾ। ਹੁਣ ਪਰਿਵਾਰ ਦੇ ਵਿੱਚ ਹੀ ਆ, ਨੂੰਹ ਮੱਥਾ ਟੇਕਦੀ ਆ ਕਿਸੇ ਹੋਰ ਨੂੰ, ਸੱਸ ਉਹਦੀ ਕਿਤੇ ਹੋਰ ਮੱਥਾ ਟੇਕਦੀ ਆ, ਘਰ ਵਾਲਾ ਕਿਤੇ ਹੋਰ ਟੇਕਦਾ, ਨਨਾਣ ਕਿਤੇ ਹੋਰ ਮੱਥਾ ਟੇਕਦੀ ਆ, ਫਿਰ ਉੱਥੇ ਕਲੇਸ਼ ਹੀ ਪੈਣਾ। ਉਹ ਕਲੇਸ਼ ਦਾ ਫਿਰ ਨਤੀਜਾ ਉਹੀ ਨਿਕਲਦਾ। ਜਦੋਂ ਆਪਾਂ ਚੰਗੀ ਕਿਰਤ ਕਰਨੀ ਆ, ਕੰਮ ਆਪਾਂ ਹੁਣ ਜੇ ਫਸਲ ਬੀਜਾਂਗੇ ਕਣਕ, ਤਾਂ ਕਣਕ ਉੱਗੂਗੀ ਨਾ। ਜੇ ਆਪਾਂ ਬੀਜ ਹੀ ਕੰਡੇ ਲਏ ਤਾਂ ਉੱਗਣੇ ਕੀ ਨੇ?
ਤੁਸੀਂ ਫਿਲਮ ਦੇ ਵਿੱਚ ਵੀ ਅਭਿਨੈ ਕੀਤਾ, ਜਿਹੜਾ ਮਸਤਾਨੇ ਫਿਲਮ ਦੇ ਵਿੱਚ ਇਸੇ ਸਰੂਪ ਦੇ ਵਿੱਚ ਤੁਸੀਂ ਆਏ, ਕਿਸ ਤਰ੍ਹਾਂ ਤੁਹਾਡੇ ਨਾਲ ਅਪਰੋਚ ਕੀਤੀ ਗਈ ਤੇ ਤੁਸੀਂ ਕਿਸ ਤਰ੍ਹਾਂ ਹਾਮੀ ਭਰੀ, ਕਹਾਣੀ ਸੁਣੀ, ਕੀ ਕੀ ਚੱਲਿਆ ਸਾਰਾ?
ਇਹ ਵੀ ਸ਼ਹੀਦ ਸਿੰਘਾਂ ਦੀ ਇੱਕ ਖੇਡ ਹੀ ਵਰਤੀ ਸੀਗੀ, ਤੇ ਕਹਿ ਲਓ ਵੀ ਮਹਾਰਾਜ ਜਿਵੇਂ ਖੇਡ ਵਰਤਾਉਂਦੇ, ਉਹਨਾਂ ਦੇ ਅੰਦਰ ਇਹ ਸੀਗਾ ਇੱਛਾ ਵੀ ਅਸੀਂ ਦਲ ਪੰਥ ਦੇ ਨਿਹੰਗ ਸਿੰਘ ਲੈਣੇ ਨੇ ਅਸਲੀ, ਕਿਉਂਕਿ ਨਕਲੀ ਤੇ ਕਿੰਤੂ ਪਰੰਤੂ ਵੀ ਹੁੰਦੀ ਆ, ਤੇ ਉਹਨਾਂ ਦੇ ਮਨ ਦੀ ਵੀ ਸੋਚ ਸੀ ਇਹ।
ਮੈਂ ਸਵਾਲ ਇਹੀ ਕਰਨਾ ਸੀ ਵੀ ਨਕਲੀ ਅਸਲ ਵਰਗਾ ਬਣ ਸਕਦਾ ਕਦੀ?
ਇਹੀ ਇਹੀ ਤਾਂ ਮੈਂ ਤੁਹਾਨੂੰ ਮੈਂ ਇੱਕ ਦਿੰਦਾ ਇਹਦੇ ਐਗਜ਼ਾਮਪਲ, ਜਦੋਂ ਆਪਣੇ ਡਾਇਲੋਗ ਦਾ ਹੋਇਆ, ਖੇਡ ਵਰਤੀ ਹੈ ਜਦੋਂ, ਤੇ ਜਦੋਂ ਉਹਨਾਂ ਨਾਲ ਇਹ ਗੱਲ ਹੋਈ, ਉਹ ਕਹਿੰਦੇ ਉਹਨਾਂ ਦੇ ਅੰਦਰ ਮਨ ਚ ਆ ਵੀ ਅਸਲ ਅਸੀਂ ਰੱਖਣੇ ਨੇ, ਤੇ ਉਹਨਾਂ ਨੇ ਗੱਲ ਕੀਤੀ ਫੜਲੇ ਫੜਲੇ ਵਾਲੇ ਮਹਾਂਕਾਲ ਸਿੰਘ ਚਾਹੀਦੇ ਆ ਸਾਨੂੰ, ਇਹ ਫਰਲਾ ਜਿਹੜਾ ਨਿਸ਼ਾਨ ਆ ਇਹ, ਠੀਕ ਆ ਜੀ।
ਹੂੰ ਹੂੰ ਜੀ।
ਇਹ ਦਲ ਪੰਥ ਦੀ ਜਦੋਂ ਸੇਵਾ ਕਰਦਾ ਫਿਰ ਜਿਹੜੇ ਜਥੇਦਾਰ ਖੁਸ਼ ਹੋ ਕੇ ਫਿਰ ਬਖਸ਼ਦੇ ਆ। ਇਹ ਜ਼ਰੂਰੀ ਨਹੀਂ ਵੀ ਇਸ ਇਸ ਜਨਮ ਦੀ ਸੇਵਾ ਕੀਤੀ ਹੋਵੇ, ਕਈ ਵਾਰੀ ਪੂਰਬਲੇ ਜਨਮ ਦੀ ਸੇਵਾ ਕੀਤੀ ਹੋਈ ਵੀ ਸਫਲੀ ਹੋ ਜਾਂਦੀ ਆ। ਸਾਡੀ ਤਾਂ ਉਹੀ ਹੋਈ ਆ, ਅਸੀਂ ਤਾਂ ਇੰਨੀ।
ਕਿਸ ਤਰ੍ਹਾਂ ਮਿਲਦਾ ਜੀ ਇਹ ਫਰਲਾ?
ਇਹ ਫਰਲਾ ਜਿਹੜੇ ਮਹਾਂਕਾਲ ਜਿਹੜੇ ਹੁਣ ਜਥੇਦਾਰ ਹੋਣਗੇ ਬੁੱਢੇ ਦਲ ਦੇ, ਜਾਂ ਹੁਣ ਜਿਵੇਂ ਤਰਨਾ ਦਲ ਆ, ਵੱਖਰੇ ਵੱਖਰੇ ਦਲ ਨੇ, ਉਹਨਾਂ ਦੇ ਜਿਹੜੇ ਮੇਨ ਜਥੇਦਾਰ ਹੁੰਦੇ ਆ, ਉਹ ਜਦੋਂ ਕਿਸੇ ਸਿੰਘ ਤੇ ਪ੍ਰਸੰਨ ਹੁੰਦੇ ਆ, ਪ੍ਰਸੰਨ ਹੋ ਕੇ ਕਹਿੰਦੇ ਵੀ ਯਾਰ ਵੀ ਆ ਇਹਦੇ ਫਰਲਾ ਬਖਸ਼ੋ ਹੁਣ ਇਹਨੂੰ। ਉਹ ਫਿਰ ਜੋ ਫਰਲਾ ਬਖਸ਼ਣ ਦਾ ਹੁਕਮ ਆਉਂਦਾ ਵਾ, ਫਿਰ ਅੰਮ੍ਰਿਤ ਵੇਲੇ ਸ਼ਹੀਦੀ ਦੇਗਾਂ ਦੇ ਰਗੜੇ ਲੱਗਦੇ ਆ, ਠੀਕ ਆ ਜੀ। ਬਾਣੀਆਂ ਦਾ ਜਾਪ ਹੁੰਦਾ ਵਾ, ਜੋ ਸ਼ਹੀਦੀ ਦੇਗਾਂ ਦੇ ਰਗੜੇ ਲੱਗਦੇ ਆ ਉਦੋਂ ਬਾਣੀ ਪੜ੍ਹੀ ਜਾਂਦੀ ਆ, ਸ਼ਹੀਦੀ ਦੇਗਾਂ ਦੇ ਰਗੜੇ ਦੀ ਅਰਦਾਸ ਹੁੰਦੀ ਆ। ਫਿਰ ਪੰਜ ਮਹਾਂਕਾਲ ਸਿੰਘ ਜਿਹੜੇ ਪਹਿਲਾਂ ਜਿਨ੍ਹਾਂ ਕੋਲ ਫਰਲੇ ਹੁਣ, ਪੰਜ ਮਹਾਂਕਾਲ ਸਿੰਘ ਫਿਰ ਇੱਕ ਸਿੰਘ ਨੂੰ ਫਰਲਾ ਬਖਸ਼ਦੇ ਆ, ਉਹ ਆਪ ਦਮਾਲਾ ਸਜਾਉਂਦੇ ਆ ਉਹਦੇ ਨਾਲ, ਫਿਰ ਰਹਿਤ ਮਰਿਆਦਾ ਸਮਝਾਉਂਦੇ ਨੇ ਉਹ। ਐਦਾਂ ਫਿਰ ਬਖਸ਼ਿਸ਼ ਹੁੰਦੀ ਆ ਇਹਦੀ। ਫਿਰ ਰਹਿਤ ਮਰਿਆਦਾ, ਤੁਸੀਂ ਸਿਰ ਤੇ ਭਾਰ ਨਹੀਂ ਚੱਕ ਸਕਦੇ, ਜੋ ਤੁਸੀਂ ਪੈਣਾ ਸਿਰ ਥੱਲੇ ਨਹੀਂ ਲੱਗਣਾ ਚਾਹੀਦਾ, ਇਹਨੂੰ ਡਬਲ ਟ੍ਰਿਪਲ ਸਰਾਣੇ ਰੱਖ ਕੇ ਐ ਉੱਚਾ ਰੱਖ ਕੇ ਕਹੋ ਨਿਸ਼ਾਨ ਆ ਪੰਥ ਦਾ। ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਤੁਸੀਂ ਕਿਸੇ ਨੂੰ ਮੱਥਾ ਨਹੀਂ ਟੇਕ ਸਕਦੇ, ਸਿਰਫ ਜਥੇਦਾਰ ਤੋਂ ਇਲਾਵਾ ਤੁਸੀਂ ਕਿਸੇ ਨੂੰ ਪੈਰੀ ਹੱਥ ਨਹੀਂ ਲਾ ਸਕਦੇ। ਇਹ ਕਿਉਂਕਿ ਇਹ ਜਿਹੜਾ ਨਿਸ਼ਾਨ ਹੈ ਅਕਾਲ ਪੁਰਖ ਦਾ
ਜੀ। ਤੇ ਫਿਰ ਅਭਿਨੈ ਜਦੋਂ ਕਰਨ ਦੀ ਗੱਲ ਆਈ, ਤੁਸੀਂ ਦੱਸ ਰਹੇ ਸੀ ਉਸ ਦੇ ਵਿੱਚ।
ਹਾਂਜੀ ਹਾਂਜੀ, ਜਦੋਂ ਉਹਨਾਂ ਨੇ ਇਹ ਕਿਹਾ ਵੀ ਸਾਨੂੰ ਚਾਹੀਦੇ ਆ ਮਹਾਂਕਾਲ ਸਿੰਘ ਚਾਹੀਦੇ ਨੇ, ਤੇ ਆਪਣੇ ਹੈਗੇ ਸਰਦਾਰ ਗੁਰਜੀਤ ਸਿੰਘ ਘੁੰਮਣਾ ਵੀਰਾ, ਉਹ ਵੀ ਬਾਣੇ 'ਚ ਆ, ਉਹ ਇੰਡਸਟਰੀ 'ਚ ਬਹੁਤ ਦੇਰ ਦਾ ਕੰਮ ਕਰ ਰਿਹਾ ਵਾ, ਹੁਣ ਬੜੀ ਮਹਾਰਾਜ ਦੀ ਕਿਰਪਾ ਉਹਨਾਂ ਤੇ। ਤੇ ਉਹਨਾਂ ਨਾਲ ਆਪਣਾ ਸੰਪਰਕ ਹੋਇਆ, ਉਹਨਾਂ ਨੇ ਆਪਾਂ ਨੂੰ ਕਿਹਾ ਵੀ ਵੀ ਬਾਬਾ ਜੀ ਵੀ ਆਪਾਂ ਇਦਾਂ ਹੈ, ਇਦਾਂ ਆਹ ਚੀਜ਼ ਆ, ਵੀ ਆਹ ਸਟੋਰੀ ਆ, ਵੀ ਆਪਾਂ ਐਂ ਕਰਨਾ ਚਾਹੀਦਾ। ਮੈਂ ਕਿਹਾ ਵੀ ਦੇਖੋ ਆਪਾਂ ਇੱਕ ਵਾਰੀ ਮਿਲੀਏ ਆਪਾਂ ਫੋਨ ਤੇ। ਫਿਰ ਜਿਹੜੇ ਡਾਇਰੈਕਟਰ ਨੇ ਸ਼ੈਰਨ ਆਰਟ, ਉਹਨਾਂ ਨਾਲ ਅਸੀਂ ਮਿਲੇ, ਫਿਰ ਅਸੀਂ ਲੋਕੇਸ਼ਨ ਦੇਖੀ ਜਿੱਥੇ ਸ਼ੂਟ ਕਰਨਾ। ਉਹਨੇ ਸਾਨੂੰ ਜਦੋਂ ਦੱਸੀ, ਤੇ ਕਿਉਂਕਿ ਸ਼ਰਨ ਆਰਟ ਦੀ ਪੇਂਟਿੰਗਸ ਮੈਂ ਉਹਨਾਂ ਦੀਆਂ ਬਹੁਤ ਪਹਿਲਾਂ ਹੀ ਦੇਖੀਆਂ ਸੀਗੀਆਂ। ਸ਼ਰਨਦੀਪ ਸਿੰਘ ਉਹਨਾਂ ਦਾ ਪੂਰਾ ਨਾਮ ਆ, ਅੰਮ੍ਰਿਤਧਾਰੀ ਸਿੰਘ ਨੇ, ਤਿਆਰ ਬਰ ਤਿਆਰ ਨੇ। ਉਹਨਾਂ ਨੇ ਮੈਂ ਪੇਂਟਿੰਗਸ ਦੇਖੀਆਂ ਦੋ ਹਜ਼ਾਰ ਬਾਰਾਂ ਦੀਆਂ, ਉਹਨਾਂ ਨੇ ਸਾਹਿਬਜ਼ਾਦਿਆਂ ਦੇ ਸਰੂਪ ਤਿਆਰ ਕੀਤੇ ਹੱਥੀਂ। ਤੁਸੀਂ ਸ਼ਰਨ ਆਰਟ Instagram ਤੇ ਜਾਂ Facebook ਤੇ, Google ਤੇ ਸਰਚ ਮਾਰ ਲਓ, ਸਰੂਪ ਨਿਕਲੇ ਹੋਣੇ ਆ ਮਹਾਰਾਜ ਦੇ ਬੜੇ ਸੋਹਣੇ ਐਨ, ਜਿਵੇਂ ਕਹਿ ਲਓ ਵੀ ਦਰਸ਼ਨ ਕਰਕੇ ਸਰੂਪ। ਮੈਨੂੰ ਉਹ ਚੀਜ਼ ਸੀ ਵੀ ਮੈਂ ਕਿਹਾ ਵੀ ਜਿਹੜਾ ਚਿੱਤਰਕਾਰੀ ਜਿਹੜੀ ਇਹਨੇ ਕੀਤੀ ਹੈ ਸਿੰਘ ਨੇ, ਇਹਨੇ ਦਰਸ਼ਨ ਕਰਕੇ ਕੀਤੀ ਹੈ। ਇਮੈਜਨ ਤਾਂ ਹੀ ਹੁੰਦਾ ਨਾ, ਉਹ ਸੋਚ ਤਾਂ ਹੀ ਆਉਂਦੀ ਹੈ ਨਾ। ਮੈਂ ਕਿਹਾ ਵੀ ਇਹ ਤੇ ਕਿਰਪਾ, ਇੱਕ ਵਿਸ਼ਵਾਸ ਹੁੰਦਾ ਵਾ ਇੱਕ ਦੂਜੇ ਤੇ। ਗੱਲ ਦੱਸਣ ਲੱਗਿਆ ਤੇ ਜਦੋਂ ਇਹਨਾਂ ਨਾਲ ਬਚਨ ਹੋਇਆ, ਇਹਨਾਂ ਨੇ ਸਟੋਰੀ ਦੱਸੀ ਵੀ ਇੱਦਾਂ ਇੱਦਾਂ ਵਾ, ਆਪਾਂ ਕਿਹਾ ਵੀ ਨਹੀਂ ਠੀਕ ਆ, ਚੜ੍ਹਦੀ ਕਲਾ। ਇੱਕ ਵਾਈਬਸ ਆਉਂਦੀਆਂ ਨੇ। ਹੁਣ ਤੁਸੀਂ ਮੇਰੇ ਕੋਲ ਖੜੇ ਹੋ, ਤੁਹਾਨੂੰ ਮੇਰੇ ਕੋਲੋਂ ਤੇ ਮੈਨੂੰ ਤੁਹਾਡੇ ਕੋਲ ਵਾਈਬਸ ਆ ਰਹੀਆਂ ਨੇ, ਇੱਕ ਪੋਜ਼ੀਟਿਵ ਜਾਂ ਨੈਗੇਟਿਵ ਆਪਾਂ ਨੂੰ ਪਤਾ ਲੱਗ ਰਿਹਾ। ਉਹ ਚੀਜ਼ ਫੀਲ ਹੋਈ, ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ, ਫਿਰ ਆਪਾਂ ਉਹਨਾਂ ਨੂੰ ਯੈਸ ਕੀਤਾ, ਫਿਰ ਉਹ ਸਾਰੀ ਖੇਡ ਬਣੀ ਤੇ ਉਹ ਫਿਰ ਜਦੋਂ ਬਣ ਕੇ ਸਾਹਮਣੇ ਆਈ ਤੇ ਉਹ ਤੁਹਾਡੇ ਸਾਹਮਣੇ ਆ ਵੀ ਉਹ, ਕਿਉਂਕਿ ਕਰਨ ਵਾਲਾ ਮਹਾਰਾਜਾ ਸ਼ਹੀਦਾਂ ਦਾ ਇਤਿਹਾਸ ਆ, ਕਿਉਂਕਿ ਮਹਾਰਾਜ ਕਹਿੰਦਾ ਨਾ ਪੰਥ ਮਹਾਰਾਜ ਨੇ ਪ੍ਰਗਟ ਕਰਨਾ ਵੀ ਆ ਨਾ। ਹੁਣ
ਤੁਸੀਂ ਸਮਝਦੇ ਵੀ ਤੁਸੀਂ ਐਕਟਿੰਗ ਕੀਤੀ ਜਾਏ ਤਾਂ ਤੁਹਾਡਾ ਰੂਟੀਨ ਦਾ ਕੰਮ ਆ?
ਹਾਂ, ਹੁਣ ਐਕਟਿੰਗ ਦਾ ਸੁਣ ਲਓ, ਇਹ ਤੋਂ ਹੀ ਹੁਣ ਬਚਨ ਆਪਣਾ ਰਹਿ ਗਿਆ ਸੀ ਪਹਿਲਾਂ। ਜਦੋਂ ਨਾ ਜੰਗਲ ਦੇ ਸੀਨ ਜੋ ਪਿਤਾ ਜੀ ਨੇ, ਜਿਹੜੇ ਦੂਜੇ ਬਾਬਾ ਜੀ ਬਜ਼ੁਰਗ, ਉਹ ਮੇਰੇ ਪਿਤਾ ਜੀ ਨੇ, ਤੇ ਜਿਹੜਾ ਇੱਕ ਜੰਗਲ 'ਚ ਜਿਹੜੇ ਸੀਨ ਕੀਤਾ ਵੀ ਜਿਹੜਾ ਆਉਂਦਾ ਵੀ ਉਹ ਕਹਿੰਦਾ ਨਹੀਂ ਜ਼ਕਰੀਆ ਖਾਨ ਨੂੰ ਜਾ ਕੇ ਛੋਟੇ ਛੋਟੇ ਬੱਚੇ ਮਗਰਮੱਛਾਂ ਵਾਂਗੂ ਲੜਦੇ, ਉਹ ਭਚੰਗੀ ਹੈ ਜੀ ਮੇਰਾ ਜਰਨੈਲ ਸਿੰਘ, ਤੇ ਪਿਤਾ ਜੀ ਜਥੇਦਾਰ ਮਹਾਕਾਲ ਬਾਬਾ ਪਰਮਜੀਤ ਸਿੰਘ ਜੀ ਬੁੱਢਾ ਦਲ ਲੁਧਿਆਣੇ ਦੇ ਨੇ ਜਥੇਦਾਰ। ਤੇ ਜਦੋਂ ਉੱਥੇ ਅਸੀਂ ਆ ਗਏ, ਸਾਰਾ ਸੈੱਟ ਤਿਆਰ ਸੀ, ਅਸੀਂ ਖੜ੍ਹ ਗਏ। ਉਹਨਾਂ ਨੇ ਐਕਟਰ ਬੁਲਾਇਆ ਹੋਇਆ ਸੀ ਡਾਇਲੋਗ ਬੋਲਣ ਨੂੰ। ਸਾਨੂੰ ਉਹਨਾਂ ਨੇ ਟਾਈਮ ਦਿੱਤਾ ਸੀ ਵਾ ਇੱਕ ਵਜੇ ਦਾ, ਤੇ ਉਹ ਸਵੇਰ ਦਾ ਰਿਹਰਸਲ ਕਰ ਰਹੇ ਸੀਗੇ। ਉਹਨਾਂ ਨੇ ਡਾਇਲੋਗ ਵੀ ਉਹਨਾਂ ਨੂੰ ਭੇਜੇ, ਸਾਰਾ ਕੁਝ ਕੀਤਾ। ਤੇ ਜਦੋਂ ਅਸੀਂ ਪਹੁੰਚੇ ਉੱਥੇ ਤੇ ਉਹ ਰਿਹਰਸਲ ਕਰ ਕੁਰ ਕੇ ਹੋ ਚੁੱਕੇ ਸੀ ਵੀ ਵੀ ਉਹ ਗੱਲ ਉਹ ਫੀਲ ਨਹੀਂ ਆ ਰਿਹਾ। ਜਦੋਂ ਆਪਾਂ ਪਹੁੰਚੇ ਉੱਥੇ, ਜਦੋਂ ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਉਹਨਾਂ ਨੇ ਡਾਇਰੈਕਟਰ ਸਾਹਿਬ ਨੇ ਕਿਹਾ, ਬਾਬਾ ਜੀ ਕਹਿੰਦਾ ਆਹ ਦੋ ਲਾਈਨਾਂ ਬੋਲੋ। ਪਿਤਾ ਜੀ ਨੂੰ ਕਿਹਾ, ਕਹਿੰਦੇ ਬਾਬਾ ਜੀ ਆਹ ਦੋ ਲਾਈਨਾਂ ਬੋਲੋ। ਬਾਬਾ ਜੀ ਨੇ ਸਹਿ ਸੁਭਾਅ ਆਪਣੇ ਜਿਵੇਂ ਆਪਣਾ ਹੈਗਾ ਬੋਲਾ ਉਵੇਂ ਬੋਲਤੀਆਂ। ਉਹ ਕਹਿੰਦੇ ਚੜ੍ਹਦੀ ਕਲਾ। ਪਹਿਲਾਂ ਆਪਣਾ ਸਿਰਫ ਐਕਟ ਦਾ ਸੀਗਾ, ਫਿਰ ਡਾਇਲੋਗ ਦਾ ਕੁਛ ਨਹੀਂ ਸੀਗਾ। ਉਹ ਜਦੋਂ ਬੋਲ ਬੋਲੇ, ਉਹ ਕਹਿੰਦੇ ਵੀ ਬਸ ਆਹ ਚੀਜ਼ ਆ। ਉਹ ਕਹਿੰਦੇ ਬਾਬਾ ਜੀ ਆਹ ਡਾਇਲੋਗ ਆ, ਤੁਸੀਂ ਕਰੋਗੇ।
ਤੇ ਹੁਣ ਨੌਜਵਾਨੀ ਨੂੰ ਕੀ ਸੰਦੇਸ਼ ਹੈ ਜੀ ਤੁਹਾਡਾ? ਹੁਣ ਨੌਜਵਾਨੀ ਤਾਂ ਅਜੇ ਵੀ ਜਾਂ ਕਹਿੰਦੇ ਆ ਵੀ ਖੁਆਰ ਹੋਏ ਸਭ ਮਿਲेंगे, ਉਹ ਖੁਆਰ ਹੋਇਆਂ ਨੂੰ ਹੁਣ ਸੱਦਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਤੁਸੀਂ ਦਓਗੇ ਵੀ ਹੁਣ ਆ ਜਾਓ ਅਨੰਦਪੁਰ ਸਾਹਿਬ? ਆਉਂਦੇ ਹਰੇਕ ਸਾਲ ਆ, ਅਨੰਦਪੁਰ ਸਾਹਿਬ ਨੂੰ ਮੂੰਹ ਕਦੋਂ ਕਰੋਗੇ?
ਇਹ ਨੌਜਵਾਨਾਂ ਨੂੰ ਇਹੀ ਆ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਆਪਣਾ ਸਭ ਤੋਂ ਪਹਿਲੀ ਜਿਹੜਾ ਸਟੈਪ ਆ, ਆਪਣੇ ਅੰਦਰੋਂ ਜੋ ਆਵਾਜ਼ ਆ ਉਹ ਮੁੱਖ ਤੇ ਉਹ ਹੋਣੀ ਚਾਹੀਦੀ ਆ। ਦੋਗਲਾਪਣ ਨਹੀਂ ਹੋਣਾ ਚਾਹੀਦਾ, ਤੁਹਾਡੇ ਜ਼ਬਾਨ ਤੇ ਕੋਈ ਹੋਰ ਗੱਲ ਹੋਵੇ ਤੇ ਅੰਦਰ ਕਿਸੇ ਪ੍ਰਤੀ ਹੋਰ ਗੱਲ ਹੋਵੇ। ਸਭ ਤੋਂ ਪਹਿਲਾ ਸਟੈਪ ਇਹ ਆ, ਜੇ ਜੋ ਵੀ ਗੱਲ ਅਗਲੇ ਨੂੰ ਸੱਚ ਮੂੰਹ ਤੇ ਕਹਿ ਦੋ, ਨਹੀਂ ਬਣਦੀ ਨਹੀਂ ਬਣਦੀ, ਜੇ ਬਣਦੀ ਆ ਤਾਂ ਬਣਦੀ ਆ, ਖੜੇ ਆ ਤਾਂ ਖੜੇ ਆ, ਨਹੀਂ ਖੜੇ ਤਾਂ ਨਹੀਂ ਖੜੇ। ਇਹ ਪਹਿਰੇ, ਇਸ ਬਚਨ ਤੇ ਜਦੋਂ ਆਪਾਂ ਪਹਿਰਾ ਦੇਣ ਲੱਗ ਗਏ, ਉਹ ਫਿਰ ਰਾਹ ਆਪੇ ਹੀ ਤੁਰੀ ਜਾਣਾ। ਇਹ ਇੱਕ ਜਿਹੜਾ ਇਹ ਬਾਣਾ ਵਾ, ਇਹ ਸਰੂਪ ਆ, ਇਹ ਇੱਕ ਪੁਸ਼ਾਕ ਨਹੀਂ ਹੈ, ਇਹ ਸ਼ਹੀਦਾਂ ਦੀ ਨਿਸ਼ਾਨੀ ਆ। ਇਹਨੂੰ ਆਪਾਂ ਪਾ ਕੇ ਉਹ ਸ਼ਹੀਦ ਸਿੰਘਾਂ ਦਾ ਪਹਿਰਾ ਉਹ ਵਰਤਦਾ। ਮੇਰਾ ਐਕਸੀਡੈਂਟ ਹੋਇਆ ਆ, ਇੱਥੇ ਸਾਰਾ ਟਾਂਕੇ ਲੱਗੇ ਹੋਏ ਆ ਜੀ ਪਚਾਸੀ, ਆ ਸਾਰਾ ਚੀਜ਼ ਖੁੱਲ੍ਹ ਗਈ ਸੀ। ਆ ਇੱਥੋਂ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਲੱਗਿਆ, ਅੱਖ ਉੱਪਰੋਂ ਦਿਖਦੀ ਸੀ।
ਤੇ ਮਹਾਰਾਜ ਨੇ ਰੱਖਿਆ। ਮੈਂ ਉਦੋਂ ਜਦੋਂ ਐਕਸੀਡੈਂਟ ਹੋਇਆ ਤੇ ਮਹਾਰਾਜ ਦੀ ਬੜੀ ਖੇਡ, ਕੋਈ ਡੋਲਣ ਨਹੀਂ ਦਿੱਤਾ, ਚੜ੍ਹਦੀ ਕਲਾ 'ਚ ਰੱਖਿਆ। ਢਾਈ ਘੰਟਿਆਂ ਬਾਅਦ ਜਾ ਕੇ ਟਾਂਕੇ ਲੱਗੇ ਤੇ ਬਾਕੀ ਇੱਕ ਹੋਰ ਖੇਡ ਵਰਤੀ ਸੀ ਮਹਾਰਾਜ ਦੀ, ਉਹ ਚਲੋ ਗੁਪਤ ਰਹਿਣ ਦਿਓ। ਉਦੋਂ ਬਾਅਦ ਫਿਰ ਟਾਂਕੇ ਲੱਗੇ ਤੇ ਮੈਂ ਮਹਾਰਾਜ ਅੱਗੇ ਇਹੀ ਅਰਦਾਸ ਕਰ ਰਿਹਾ ਸੀ, ਮਹਾਰਾਜ ਵੀ ਚਲੋ ਜੋ ਹੋ ਗਿਆ ਚੜ੍ਹਦੀ ਕਲਾ, ਪਰ ਮੈਂ ਦਮਾਲਾ ਉਵੇਂ ਹੀ ਸਜਾਉਣਾ। ਮੇਰੀ ਇੱਕ ਜਿੱਦ ਆ, ਇੱਕ ਅਰਦਾਸ ਵੀ ਆ, ਮੇਰੀ ਜਿੱਦ ਵੀ ਆ ਵੀ ਜੋ ਭਾਣਾ ਸੀ, ਹੁਕਮ ਸੀ, ਸਰ ਸਿਰ ਮੱਥੇ ਆ, ਮੰਨ ਲਿਆ, ਪਰ ਮਹਾਰਾਜ ਇੱਕ ਕਿਰਪਾ ਰੱਖਿਓ ਵੀ ਉਵੇਂ ਹੀ ਹੋਵੇ। ਮੈਂ ਨਹੀਂ ਚਾਹੁੰਦਾ ਵੀ ਮੈਂ ਕੱਲ੍ਹ ਨੂੰ ਛੋਟਾ ਦਮਾਲਾ ਸਜਾਵਾਂ, ਵੀ ਮੈਂ ਐਵੇਂ ਚੰਨ ਤੋੜੇ ਚੱਕਰ ਸਜਾ ਕੇ ਐਦਾਂ ਹੀ ਮਹਾਰਾਜ ਰਹਿਣਾ ਵਾ। ਤੇ ਉਹ ਮਹਾਰਾਜ ਨੇ ਅੱਜ ਤੁਹਾਡੇ ਸਾਹਮਣੇ ਦੇਖ ਲਓ, ਉਹ ਹੋਣ ਦੇ ਬਾਵਜੂਦ ਵੀ ਮਹਾਰਾਜ ਨੇ ਅੱਜ ਰੱਖਿਆ, ਤਿਆਰ ਬਰ ਤਿਆਰ ਫੌਜ ਉਵੇਂ ਹੀ ਰੱਖੀ ਆ। ਜਦੋਂ ਆਪਾਂ ਉਹਦੇ ਤੇ ਪ੍ਰੇਮ ਪਾਉਂਦੇ ਆ ਨਾ, ਖੇਡ ਸਾਰੀ ਪ੍ਰੇਮ ਦੀ ਆ। ਪਰਮਾਤਮਾ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਨਾਲ ਪ੍ਰੇਮ ਪਾ ਕੇ ਦੇਖੋ, ਕਲਗੀਧਰ ਪਾਤਸ਼ਾਹ ਨੂੰ ਖੁਸ਼ ਕਰਨਾ ਕੋਈ ਔਖੀ ਗੱਲ ਨਹੀਂ ਹੈਗੀ। ਸਿੰਘ ਸਿੰਘ ਨਾਲ ਪ੍ਰੇਮ ਕਰਨ ਲੱਗੇ ਮਹਾਰਾਜ ਇੰਨੇ 'ਚ ਹੀ ਖੁਸ਼ ਹੋ ਜਾਂਦੇ ਆ।
ਬਿਲਕੁਲ ਜੀ। ਸੋ ਅਨੰਦਪੁਰ ਸਾਹਿਬ ਆਉਂਦੇ ਆ ਖੁਸ਼ੀਆਂ ਲੈਣ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ, ਪਰ ਸਿੰਘ ਸਾਹਿਬ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੁਸ਼ ਕਰਨਾ ਕੋਈ ਔਖੀ ਗੱਲ ਨਹੀਂ, ਪਰ ਕਰਨਾ ਕੀ ਪਊਗਾ, ਅਸੀਂ ਕਰ ਕੀ ਰਹੇ ਹਾਂ, ਇਸ ਦੇ ਵਿੱਚ ਦਾ ਫਰਕ ਸਮਝਣ ਦੀ ਜ਼ਰੂਰਤ ਆ। ਇਹ ਫਰਕ ਕਦੋਂ ਮਿਟੂਗਾ, ਇਹ ਦੂਰੀਆਂ ਕਦੋਂ ਮਿਟਣਗੀਆਂ ਤੇ ਕਦੋਂ ਗੁਰੂ ਗੋਬਿੰਦ ਸਿੰਘ ਜੀ ਸਾਰੇ ਪੰਜਾਬ ਦੇ ਸਿੱਖਾਂ ਦੇ ਉੱਠਣਗੇ, ਇਹ ਹੁਣ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.